ਚਲੋ, ਹੋ ਗਈ ਰੇਹ ਸਿੱਟਣ ਦੀ ਤਿਆਰੀ ਅੱਜ। ਰੱਬ ਨੇ ਰੇਹ ਨਹੀਂ ਡਿੱਗਣ ਦਿੱਤਾ ਪਹਿਲਾਂ। ਜੀਰੀ ਲੱਗੀ ਦੀ ਮੱਕੇ ਵਾਲ ਚ ਲੇਟ ਤੇ ਵਿਚਾਰੀ ਡੁੱਬ ਕੇ ਚੱਲੀ ਹੋਈ, ਸਾਰੀ ਡੁੱਬੀ ਦੀ ਆ ਜੀਰੀ ਦੇਖੋ। ਇਹ ਰੜਾ ਪਾਣੀ ਦੀ ਹੁਣ ਚ ਰੇਹ ਛੱਡਦੇ ਨੇ ਕਿ ਦੋ ਵਾਰੀ ਰੇਹ ਪਿਆ ਹੋਇਆ ਜੀ ਇਹ ਚ। ਚੋਬਰ ਛੱਡਦੇ ਨੇ ਅੱਜ। ਮੇਰੀ ਅੱਜ ਅੱਖ ਜੀ ਖਰਾਬ ਹੋ ਰਹੀ ਆ। ਪਾਣੀ ਦਾ ਫਿਰ ਉੱਪਰ ਦੀ ਚੱਲਿਆ ਨਾ, ਤਾਂ ਕਾਮਲੀ ਹੋ ਗਈ। ਪੈਂਦਾ ਤਾਂ ਹੈਗਾ ਅਸਰ ਇਹਦੇ, ਜੜ੍ਹਾਂ ਨੂੰ ਦੇਖ ਕਿਵੇਂ ਹੋਈਆਂ ਪੀਲੀਆਂ।
ਹਾਂ, ਦੋ ਦਿਨਾਂ ਨੂੰ ਹੀ ਛੱਡ ਦਾਂਗੇ, ਬਾਹਲਾ ਲੇਟ ਕਰ।
ਦੋ ਤਿੰਨ ਦਿਨਾਂ ਚ, ਹਾਂ, ਪੂਰਾ ਕਰ ਦੋ ਬਸ ਇਹਦਾ।
ਇਹ ਤਾਂ ਪੂਰਾ ਹੀ ਹੈ। ਆਹੋ ਆ ਵੀ ਜਿਹੜੀ ਇਹ ਬੌਲੀ ਜਿਹੀ ਹੋਈ ਆ ਪਾਣੀ ਨਾਲ ਵੀ ਕੁਛ ਲੈ ਆਊਗਾ।
ਹਾਂ, ਇਹ ਚ ਉਹ ਫਟਾਰਾ ਪਾ ਦੇ ਖਾਸਾ ਸਾਰਾ, ਲਿਆ ਕੇ ਫਟਾਰੇ ਵਾਲੀ ਕੰਪਨੀ ਕੋਈ, ਜਿਹੜਾ ਵੀ ਫਟਾਰਾ ਜਿਹਾ ਕਰਾਵੇ, ਹਾਂ। ਠੀਕ। ਹਾਂਜੀ, ਅੱਜ ਆਪਣੀ ਹੋ ਗਈ ਅੱਖ ਖਰਾਬ। ਕੱਲ੍ਹ ਪਤਾ ਨਹੀਂ ਕੁਛ ਪੈ ਗਿਆ ਅੱਖ ਦੇ ਵਿੱਚ, ਪਾਣੀ ਬਾਹਰ ਡਿੱਗੀ ਜਾਂਦਾ। ਹੁਣ ਲਿਆਉਣੇ ਆ ਜਾ ਕੇ ਦਵਾਈ ਭਿੱਖੀ ਤੋਂ, ਪਿੰਡੋਂ ਲੈਤੀ ਸੀ, ਉਹਨਾਂ ਦਾ ਲੋਟ ਕੀਤਾ ਨਹੀਂ ਦਵਾਈ ਜੀ ਨੇ। ਪਰ ਇਹ ਮਾਤਾ ਕਹਿੰਦੀ ਕਿ ਭਿੱਖੀ ਜਾ, ਉੱਥੋਂ ਲਿਆ ਦਵਾਈ। ਲਿਆਉਣੇ ਹੁਣ ਦਵਾਈ ਅੱਖ ਦੀ, ਅੱਖ 'ਚ ਪਾਣੀ ਬਹੁਤ ਡਿੱਗੀ ਜਾਂਦਾ। ਕਿਵੇਂ ਲਾਊ ਦੇਖਾਂਗੇ, ਮੁੱਛਾਂ ਲਾਓ। ਲਾਉਣੀ ਨਹੀਂ ਹੁੰਦੀ ਇਹਨੂੰ ਮੁੱਛਾਂ ਆਰਾਮ ਨਾਲ ਨੂੰ। ਇਹਨੂੰ ਮੁੱਛਾਂ ਲਾ ਕੇ ਦਿਖਾਓ। ਮੁੱਛਾਂ।
ਓਏ, ਉੱਥੇ ਗੋਲੀ ਵਾਇਆ ਓਏ।
ਇੱਧਰ ਝਾਕ। ਇਹ ਮੁੱਛਾਂ ਲਾਉਂਦੇ ਦੇਖ। ਉਹਦੇ ਛੋਟੀਆਂ ਮੁੱਛਾਂ ਨੇ।
ਕੇਜਰੀਵਾਲ।
ਦੇਖਾਂ ਪੁੱਤ ਆਸ਼ੂ ਤੇਰੀਆਂ ਮੁੱਛਾਂ। ਹੈ ਹੀ ਨਹੀਂ।
ਘਰੇ ਜਾ ਕੇ ਹੋਰ ਵੀ।
ਖਾਏਗਾ।
ਚਲੋ ਚਿੜੀ ਉੱਡ ਖੇਡ ਕੇ ਦਿਖਾਓ।